ਕੱਪੜਾ ਲੈ ਆਇਆ ਇੱਕ ਤੋਲੀਆ ਜਾਂ ਕੁਛ ਵੀ।
ਵਾਹਵਾ ਦਿਨਾਂ ਦੀ ਆ ਭੈਣ ਵਿਚਾਰੀ।
ਮੈਂ ਬਾਬਾ ਘਰ ਜਾਣਾ ਹੀ ਨਹੀਂ।
ਚੱਲ ਘਰੇ ਨਹੀਂ ਜਾਂਦੇ ਆਪਾਂ, ਆਪਾਂ ਇਦਾਂ ਕਰਦੇ ਆਖੇ ਲੱਗੀ ਤਾਂ ਮਾਰ ਆ, ਮਾੜੇ ਫੜ, ਮਾੜੇ ਫੜ ਇਹਨੂੰ।
ਬਾਬਾ ਹੱਥ ਨਾ ਲਾ, ਮੈਨੂੰ ਨਹਾਉਣ ਦੇ, ਮੈਂ ਕਿਹਨੂੰ ਕਹਿ ਦੇਣਾ ਬਸ।
ਚੱਲ ਉੱਠ ਭੈਣ ਮੇਰੀ।
ਨਾ ਮੈਂ ਨਹਾ ਕੇ ਜਾਣਾ, ਮੈਂ ਨਹੀਂ ਜਾਣਾ। ਮੈਂ ਫੇਰ ਪਹਿਲੇ ਵਾਂਗਰ ਕਰਨ ਲੱਗੇ।
ਓਏ ਵੀਰੇ ਫੜੋ ਨਾਲ ਇਹਨੂੰ, ਫੜ ਓਏ, ਫੜੀ ਇਹਨੂੰ, ਫੜੀ ਵੀਰੇ ਨੂੰ, ਫੜੀ ਫੜੀ। ਉੱਥੇ ਨਾ ਦੂਜਾ ਗੁਰਦੁਆਰਾ ਸਾਹਿਬ ਜਾਣਾ ਆਪਾਂ, ਠੀਕ ਆ?
ਦੂਜਾ ਗੁਰਦੁਆਰਾ ਸਾਹਿਬ ਜਾਣਾ ਨਾ। ਗੱਲ ਸੁਣ, ਗੱਲ ਸੁਣ ਲੋ।
ਬਾਬੇ ਦੀਪ ਸਿੰਘ ਨੂੰ ਮੰਨਦੇ ਨਾ ਤੁਸੀਂ? ਬਾਬਾ ਦੀਪ ਸਿੰਘ ਜੀ ਨੂੰ ਮੰਨਦੇ ਨਾ?
ਛੋਟਾ ਥੱਲੇ ਬਾਬਾ ਜੀ ਉੱਥੇ ਕੁਟੀਆਂ ਬਣੀ ਦੀਆਂ ਨਿੱਕੀਆਂ ਨਿੱਕੀਆਂ।
ਹਾਂ, ਸ਼ਹੀਦਾਂ ਸਾਹਿਬ ਜਾਣਾ ਆਪਾਂ ਗੁਰਦੁਆਰਾ।
ਲੈ ਮੈਂ ਤੈਨੂੰ ਦੱਸਣੀ ਆ,
ਹਾਂ, ਆਪਾਂ ਸ਼ਹੀਦਾਂ ਸਾਹਿਬ ਜਾਣਾ, ਗੁਰੂ ਘਰ ਜਾਣਾ ਵਾ।
ਸਾਰਾ ਪਤਾ,
ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਨਾ? ਰੋਜ਼ ਜਾਂਦੇ ਹੁੰਦੇ ਜੇ?
ਸਾਰਾ ਪਤਾ ਮੈਨੂੰ,
ਗੁਰਦੁਆਰਾ ਸਾਹਿਬ ਜਾਂਦੇ ਹੁੰਦੇ? ਮੇਰੀ ਭੈਣ, ਮੇਰੀ ਭੈਣ ਨੂੰ ਪਤਾ ਤੇ ਸਾਰਾ ਵਾ।
ਮੈਨੂੰ ਸਾਰਾ ਪਤਾ।
ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਆ, ਠੀਕ ਆ?
ਹੈਲੋ।
ਵਾਹਿਗੁਰੂ ਬੋਲ ਭੈਣ, ਵਾਹਿਗੁਰੂ, ਚੱਲ ਬੋਲ ਵਾਹਿਗੁਰੂ।
ਆਪਣੀ ਦੁਕਾਨ ਦੀ ਪਤਾ?
ਹੈਂ?
ਆਪਣੀ ਦੁਕਾਨ, ਆਪਣੀ ਦੁਕਾਨ ਪਤਾ ਤੁਹਾਨੂੰ?
ਹਾਂ, ਕਿਹੜੀ
ਆਪਣੀ ਦੁਕਾਨ ਮੈਨੂੰ ਤੇ ਪਤਾ ਨਹੀਂ ਸਾਡੀ ਆਪਣੀ, ਜਿੱਥੋਂ ਰਾਤੀ ਲੱਸੀਆਂ ਲਿੱਤੀਆਂ ਲੱਸੀਆਂ ਹੋਈ ਆ।
ਆਪਣੀ ਦੁਕਾਨ? ਕਿਹੜੀ ਦੁਕਾਨ, ਕਿਹੜੀ? ਆਹੋ, ਹਾਂ। ਹੂੰ ਹੂੰ ਤੇ ਦੂਜਾ ਪੇਕੇ ਕਿਹੜੀ ਜਗ੍ਹਾ ਦੱਸੇ ਅੱਗੇ ਤੁਸੀਂ ਮੈਨੂੰ?
ਠੀਕ ਹੈ ਗੱਲ। ਮੇਰੇ ਆਹੀ ਮੇਰੇ ਮਰ ਗਏ ਪੇਕੇ ਯਾਰ।
ਕਿੱਥੇ ਦੱਸੇ, ਕਿਹੜਾ ਕਿਹੜੇ ਕਿਹੜੇ ਗੋਲਵਾੜ ਦੱਸੇ ਪੇਕੇ? ਕਿੱਥੇ ਪੇਕੇ? ਕਿਹੜਾ ਪਿੰਡ ਦੱਸਦੇ ਪੇਕੇ ਤੇ ਦੱਸਦੇ। ਅੱਗੇ ਦੱਸੇ ਤੇ ਹੈਗੇ, ਮੈਨੂੰ ਚੇਤਾ ਭੁੱਲ ਗਿਆ।
ਹੋਇਆ ਤੇ ਸਾਰਾ ਪਤਾ ਤੁਹਾਨੂੰ, ਜਾਣ ਕੇ ਕਰਦੇ ਪਏ ਬੰਦ ਕਰੇ।
ਨਹੀਂ ਮੇਰੀ ਭੈਣ, ਨਹੀਂ ਪਤਾ, ਮੈਂ ਝੂਠ ਥੋੜੀ ਮਾਰਦਾ।
ਚੱਲ ਆਵਾਜ਼ ਮਾਰ ਫੇ ਮੇਰੇ ਸਾਹਮਣੇ ਸਾਰਿਆਂ ਨੂੰ, ਚੱਲ।
ਹਾਂ, ਮੈਂ ਮਾਰਦਾ ਆਵਾਜ਼। ਪੇਕੇ ਦੱਸ ਕਿਹੜੀ ਜਗ੍ਹਾ ਮੈਂ ਮਾਰ।
ਹਰਸ਼ੂ ਓਏ, ਲੈ ਤੂੰ ਨੀ ਮਾਰਨੀ, ਲੈ ਮੈਂ ਮਾਰਦੀ ਫਿਰ।
ਹਰਸ਼ੂ ਕੌਣ? ਹਰਸ਼ੂ ਕੌਣ?
ਉਹ ਮੇਰਾ ਪੁੱਤਰ ਹੀ।
ਹਰਸ਼ੂ ਤੁਹਾਡਾ ਬੇਟਾ ਵਾ?
ਛੋਟੀ ਹੁੰਦੀ ਹਾਂ, ਗੁਰੂ ਦੇ ਬੱਚੇ ਹੀ।
ਅੱਛਾ, ਕਿਹੜਾ ਪਿੰਡ, ਕਿਹੜਾ ਪੇਕੇ, ਕਿਹੜੇ ਜਗ੍ਹਾ ਤੁਹਾਡੇ ਪੇਕੇ ਕਿੱਥੇ ਸੀ?
ਭੁੱਲਦੀ ਨੀ ਮੈਂ। ਉਹ ਹੈਗੇ, ਉਹ ਹੈ ਹਰਵਾਣੇ ਦਾ ਮਤਲਬ ਨਰਵਾਣਿਓ, ਨਰਵਾਣੇ ਦਾ ਮਤਲਬ ਦਿੱਲੀ। ਦਿੱਲੀ ਦੇ ਚੱਲ ਅੱਗੇ ਅੰਮ੍ਰਿਤਸਰ, ਸਿੱਧੇ ਸਿੱਧੇ ਪਾਣਾ ਰਸਤਾ, ਉੱਥੇ ਨੀ ਪਾਣਾ।
ਹੂੰ
ਜਾਣਾ ਕਿੱਧਰੋਂ ਹੈ? ਦਰਬਾਰ ਸਾਹਿਬ ਦੇ ਲੰਘ ਕੇ।
ਇੱਕ ਬੰਦਾ ਫਿਰ ਚਾਹੀਦਾ, ਕਿੰਨਾ ਕੁ ਟਾਈਮ ਲੱਗੂਗਾ ਜੀ ਆਉਣ ਜਾਣ ਚ ਬੰਦੇ ਨੂੰ?
ਹਾਂਜੀ,
ਜਿਹੜਾ ਕੋਈ ਨਾਲ ਜਾਊਗਾ ਉਹਨੂੰ ਕਿੰਨਾ ਕੁ ਟਾਈਮ?
ਕਿੱਥੇ ਜਾਣਾ?
ਨਹੀਂ ਨਾਲ ਨਹੀਂ ਜਾਣਾ, ਇੱਥੇ ਇੱਥੋਂ ਹੀ ਆਪਾਂ ਬੱਸ ਨੂੰ ਬਿਠਾ।
ਅੱਛਾ। ਅੱਛਾ, ਬਹਾਣ ਵਾਸਤੇ ਚਾਹੀਦਾ।
ਹੂੰ ਚਲਾ ਫਿਰ ਮੇਰੀ ਭੈਣ, ਤੂੰ ਆ ਭੈਣ ਆਖਿਆ ਨਾ ਆਪਾਂ ਦੋਵੇਂ ਬੜੇ ਆ।
ਜਾਣਾ ਯਾਰ, ਹੱਲੇ ਹੱਲੇ ਨਹੀਂ ਜਾਣਾ ਯਾਰ, ਹੱਲੇ ਨਹੀਂ ਜਾਣਾ ਯਾਰ, ਨਹੀਂ ਜਾਣਾ ਯਾਰ, ਇਹਨਾਂ ਨਾ ਤੰਗ ਕਰੋ।
ਚਲਾ ਮੇਰੀ ਭੈਣ ਨਹੀਂ ਆ, ਵਾਹਿਗੁਰੂ ਬੋਲ, ਬੋਲ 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 ਵਾਹਿਗੁਰੂ, ਆ ਜਾ।
ਹੱਲੇ ਮੈਂ ਸੋਣਾ ਯਾਰ, ਹੱਲੇ ਨਹੀਂ ਮੈਂ ਜਾਣਾ, ਇੱਥੇ ਹੀ ਸੋਣਾ ਮੈਂ ਅੱਜ, ਨਹੀਂ ਜਾਣਾ ਬਾਬਾ, ਹੱਲੇ ਨਹੀਂ ਜਾਣਾ ਮੈਂ, ਹੱਲੇ ਨਹੀਂ ਜਾਣਾ, ਨਾ ਮੈਨੂੰ ਤੰਗ ਕਰ।
ਚੱਲ ਆਪਾਂ ਸੌਂਦੇ ਇੱਥੇ, ਇੱਥੇ ਨਾ ਚਲਾ ਚਲਾ ਫਿਰ ਰੋਟੀ ਤੇ ਖਾ ਲੈਣ ਦੇ। ਮੇਰੀ ਭੈਣ ਨਹੀਂ ਆ?
ਹੱਲੇ ਮੈਂ ਤਿਆਰ ਤਿਉਰ ਹੋਣਾ, ਹੱਲੇ ਨਹੀਂ ਜਾਣਾ ਮੈਂ, ਮੈਂ ਜਾਣਾ ਨਹੀਂ ਹੱਲੇ ਬਾਬਾ, ਨਾ ਜ਼ਬਰਦਸਤੀ ਨਾ ਕਰ, ਹੱਲੇ ਨਹੀਂ ਜਾਣਾ ਬਾਬਾ, ਹੱਲੇ ਨਹੀਂ ਜਾਣਾ।
ਮੇਰੀ ਭੈਣ ਨਹੀਂ ਆ? ਵੇਖ ਲਾ, ਮੇਰੀ ਭੈਣ ਨਹੀਂ, ਮੇਰੀ ਭੈਣ ਨਹੀਂ ਆ? ਮੇਰੀ ਭੈਣ ਆ ਨਾ। ਕਹਿ ਵਾਹਿਗੁਰੂ ਬੋਲ ਪਹਿਲਾਂ, ਫਿਰ ਵਾਹਿਗੁਰੂ ਬੋਲ, ਕਹਿ ਵਾਹਿਗੁਰੂ, ਵਾਹਿਗੁਰੂ।
ਰੋਟੀ ਨਹੀਂ ਖਾਣਾ? ਪਹਿਲੇ ਮੇਰੀ ਗੱਲ ਸੁਣ, ਰੋਟੀ ਨਹੀਂ ਖਾਣੀ? ਪਹਿਲੇ ਮੇਰੀ ਗੱਲ ਸੁਣ, ਰੋਟੀ ਨਹੀਂ ਖਾਣੀ?
ਹੁਣ ਵੇਲਾ
ਹਾਂ, ਖਾਂਦੇ ਆ,
ਹੈਂ?
ਤੇਰੀ ਸਾਰੀ ਗੱਲ ਮੰਨਦੇ ਆ ਨਾ, ਹੁਣ ਤੂੰ
ਰੋਟੀ ਖਾਣੀ?
ਖਾਂਦੇ ਆ ਰੋਟੀ, ਹਾਂ
ਵੀ ਮੰਨ ਲਿਆ ਕਰ।
ਇੱਕ ਮਿੰਟ, ਰੋਟੀ ਖਾਣੀ ਕਿ ਨਹੀਂ?
ਖਾਣੀ ਆ,
ਪਾਣੀ ਪੀਣਾ ਕਿ ਨਹੀਂ?
ਮੈਂ ਭਾਈ 10 ਮਿੰਟ ਹੋ ਗਏ
ਪੀਣਾ ਵਾ,
ਮਰਨਾ ਕਿ ਜੀਣਾ?
ਠੀਕ ਆ।
ਜਿੱਦਾਂ ਤੁਹਾਨੂੰ ਸਹੀ ਲੱਗਦਾ। ਮਰਨਾ ਤਾਂ ਪੈਣਾ ਹਰ ਕਿਸੇ ਨੇ ਆ, ਹਨਾ? ਸਾਰਿਆਂ ਨੇ ਮਰਨਾ ਵਾ, ਹਨਾ?
ਕੇਲੇ ਖਾਣੇ, ਸੇਬ ਖਾਣੇ, ਅਮਰੂਦ ਖਾਣਾ, ਚੀਕੂ ਖਾਣਾ, ਸਭ ਕੁਝ ਖਾਣਾ ਨਾ, ਸਭ ਕੁਝ ਖਾਣਾ ਨਾ, ਪਤਾ ਨਾ ਸਾਰਾ।
ਹਾਂ, ਚੱਲੀ ਚੱਲੀ ਕੇਲੇ ਖਾਣ, ਚੱਲੀ ਕੇਲੇ ਖਾਣ, ਕੇਲੇ ਖਾਣ ਚੱਲੀਏ, ਕੇਲੇ ਖਾਣ ਚੱਲੀਏ। ਚੱਲ ਉੱਠ, ਚਲਾ ਕੇਲੇ ਖਾ ਕੇ ਜੂਸ ਪੀ ਕੇ ਆਉਂਦੇ ਨਾਲੇ ਆਪਾਂ।
ਚਾਬੀ ਉਹਦੇ
ਆਵੇ ਲਾਗੇ ਦੁਕਾਨ ਆ, ਰੇਹੜੀ ਲੱਗੀ ਆਵੇ।
ਤੂੰ ਇੰਜ ਕਰ, ਠਹਿਰ ਇੱਕ ਮਿੰਟ, ਜਾ ਜੋੜਾ ਲਿਆ ਕੱਢ ਕੇ ਮੇਰਾ ਨਵਾਂ, ਕੱਪੜੇ ਇਹੋ ਜਿਹੇ ਲਿਆਈ ਤੇ ਮੈਂ ਵੇਖ ਹੁਣੇ ਚਾਲੇ, ਅੱਜ ਨਵੇਂ ਜੋੜੇ ਨਾਲ ਹੀ ਚਾਲੇ ਪਾਣੇ ਆ।
ਹਾਂ ਚੱਲ ਲਿਆਉਂਦੇ ਆ।
ਕੋਈ ਪਾਰਲਰ 'ਚ ਨਾ ਮੈਨੂੰ ਖੜਿਓ ਨਾ, ਮੈਂ ਜਾਣਾ ਜੇ।
ਨਹੀਂ ਖੜਦਾ। ਚੱਲ ਜੋੜਾ ਦੇ ਮਾਤਾ ਨੂੰ, ਨਵਾਂ ਜੋੜਾ ਦੇ, ਨਵਾਂ ਜੋੜਾ ਦੇ,
ਮੇਰਾ ਨਵਾਂ ਜੋੜਾ ਲਿਆ। ਨਹੀਂ, ਚੱਪਲ ਨਹੀਂ ਲੈਣੀ, ਕੱਪੜੇ ਦਿਓ ਮੇਰੇ ਕੱਪੜੇ।
ਨਵਾਂ ਜੋੜਾ, ਨਵਾਂ ਜੋੜਾ। ਤੇ ਕੱਪੜੇ ਆਪਾਂ ਆਵੇ ਗੱਡੀ 'ਚ ਜਾ ਕੇ ਪਾਉਂਦੇ ਭੈਣੇ। ਮੇਰੀ ਗੱਲ ਤੇ ਸੁਣ, ਗੱਲ ਤੇ ਸੁਣ।
ਨਾ, ਗੱਡੀ 'ਚ ਨਹੀਂ ਪਾਣੇ ਬਾਬਾ, ਨਾ ਨਾ, ਗੱਡੀ 'ਚ ਨਹੀਂ ਪਾਣੇ, ਗੱਡੀ 'ਚ ਪਾਣਾ ਕੰਮ ਖਰਾਬ ਹੈ।
ਉਹ ਗੱਡੀ 'ਚ ਨਹੀਂ, ਕਮਰੇ 'ਚ, ਕਮਰੇ 'ਚ ਜਾ ਕੇ ਪਾਉਂਦੇ।
ਕੱਪੜੇ ਇੱਥੇ ਹੀ ਪਾਣੇ ਪੈਂਦੇ ਹੋਣੇ, ਕੱਪੜੇ ਲੈ ਫੜ ਤੂੰ।
ਹਾਂ, ਕੱਪੜੇ ਭੈਣੇ ਪਤਾ ਗੱਲ ਕੀ ਆ, ਇੱਥੇ ਕਿਉਂ ਨਹੀਂ ਪਾਉਣੇ? ਇੱਥੇ ਫਿਰ ਤੁਹਾਨੂੰ ਪਤਾ ਕੰਧ ਕੁੰਧ ਨਹੀਂ ਕੋਈ ਹੈਗੀ ਹੈ ਨਾ, ਤੂੰ ਮੇਰੀ ਭੈਣ ਆ।
ਬਾਬਾ ਜੀ, ਸਭ ਕੁਝ ਹੈਗਾ ਇੱਥੇ।
ਚੱਲ ਅੰਦਰ, ਅੰਦਰ ਜਾ ਫਿਰ, ਅੰਦਰ, ਅੰਦਰ, ਅੰਦਰ ਜਾ ਫਿਰ, ਅੰਦਰ ਜਾ ਕੇ ਪਾ ਲਾ।
ਮੈਂ ਨਹੀਂ ਪਾਣੇ, ਮੈਂ ਇੱਥੇ ਹੀ ਪਾਣੇ ਕੱਪੜੇ।
ਚੱਲ ਪਾ ਲਾ ਕੱਪੜੇ, ਪਹਿਲਾਂ ਚੱਪਲ ਪਾ ਲਾ।
ਤੈਨੂੰ ਹੁਣੇ ਦੱਸੂ ਕਿੱਦਾਂ ਪਾਉਂਦੇ ਕੱਪੜੇ ਵੀ। ਵੇਖ, ਤੂੰ ਮੈਨੂੰ ਇੱਥੋਂ ਕੁਛ ਦੱਸਿਆ ਤੇ ਨਹੀਂ ਨਾ?
ਚੱਲ ਆ ਚੱਪਲ ਪਾ ਲਾ।
ਮੈਨੂੰ ਸਾਰਾ ਹੀ ਪਤਾ ਹੀ, ਫਿਰ ਤੂੰ ਮੇਰੇ ਮਗਰ ਨਾ ਆਈ ਬਸ।
ਨਹੀਂ ਦੱਸਿਆ। ਚੱਲ ਚੱਲ ਆ ਚੱਪਲ ਪਾ ਲਾ।
ਹਾਂ, ਕੱਪੜੇ ਤਾਂ ਮੈਂ ਬੈਠੀ ਬੈਠੀ ਇੱਥੇ ਹੀ ਪਾ ਲੈਣੇ ਆ।
ਆ ਚੱਪਲ ਤੇ ਪਾ ਲਾ ਚੱਲ।
ਉਹ ਨਹੀਂ ਇੱਥੇ
ਨਹੀਂ,
ਇੱਥੇ ਨਾਲ ਕੋਲ
ਭੈਣੇ,
ਇੱਥੇ ਨਹੀਂ ਪਾ।
ਪਾਣੀ ਹੈਗਾ, ਉੱਥੇ ਨਾਲ ਫਲੱਸ਼ ਵੀ ਹੈਗੀ ਆ, ਨਾਲ ਬਾਥਰੂਮ ਵੀ ਹੈਗਾ।
ਇੱਥੇ ਪਤਾ ਕੀ ਆ? ਹਾਂ, ਚੱਲ ਆ ਜਾ, ਪਾ ਕੱਪੜੇ ਤੇ ਪਾ ਫਿਰ, ਉਹ ਪਾ ਫਿਰ ਕੱਪੜੇ।
ਮੈਨੂੰ ਤੇਰਾ ਕੁਛ ਪਤਾ ਨਹੀਂ। ਥੱਲੇ ਚੱਲ, ਥੱਲੇ ਚੱਲ,
ਨਹੀਂ, ਸਾਰਾ ਪਤਾ ਸਾਰਾ।
ਚੱਲ ਆ, ਆ ਜਾ, ਆ ਜਾ ਮੇਰੀ ਭੈਣ।
ਥੱਲੇ। ਬਾਬਾ ਜੀ, ਨਾ ਮਗਰ ਪਾਓ ਮੇਰੇ ਯਾਰ, ਢਾਓ ਇਹਨਾਂ ਨੂੰ ਦੱਸ।
ਨਹੀਂ ਵੇ, ਤੈਨੂੰ ਕਹਿੰਦੇ ਆ ਉੱਥੇ ਕੱਪੜੇ ਪਾ ਲਾ ਬਸ।
ਉਹ ਭੈਣੇ ਕੱਪੜੇ, ਤੂੰ ਮੇਰੀ ਭੈਣ ਵਾ, ਕੱਪੜੇ ਅੰਦਰ ਵੜ ਕੇ ਪਾਈਦੇ ਹੁੰਦੇ ਆ।
ਮੈਂ ਨਹੀਂ ਜਾਣਾ ਥੱਲੇ।
ਤੂੰ ਸਿਆਣੀ ਬੈਣੀ ਤੇ ਹੈਗੀ ਆ ਤੂੰ, ਤੇ ਫਿਰ ਸਾਰੀ ਸਮਝ, ਫਿਰ ਬੱਚਿਆਂ ਨੂੰ ਕਿਉਂ ਕਰਦੇ ਆ?
ਮੈਨੂੰ ਸਾਰੀ ਬਾਬਾ ਜੀ, ਮੈਨੂੰ ਸਾਰੀ ਸਮਝ ਆ। ਕੱਪੜੇ ਮੈਂ ਏਦਾਂ ਨਹੀਂ ਪਾਣੇ, ਜਿੱਦਾਂ ਮੈਂ ਇੱਥੇ ਬੈਠੀ ਆ ਨਾ, ਇੱਥੋਂ ਗਿੱਲੇ ਕਰਨੇ।
ਨਹੀਂ ਕੱਪੜੇ ਲੈਣੇ ਕਿਹੋ ਜਿਹੇ, ਕਿਹੋ ਜਿਹੇ ਲੈਣੇ ਕੱਪੜੇ?
ਕੋਈ ਨਹੀਂ ਕੱਪੜੇ ਲੈਣੇ,
ਤੇ ਆਪੇ ਹੈ ਨਾ, ਨਵੇਂ ਕੱਪੜੇ ਲੈ ਕੇ ਆਓ ਮੇਰੇ। ਕਿਹੋ ਜਿਹੇ ਲੈਣੇ ਆ? ਚਲ ਆ ਦੁਕਾਨ ਤੇ ਚੱਲੀਏ,
ਮੈਂ ਪੁਰਾਣੇ ਵੀ ਨਹੀਂ ਲੈਣੇ।
ਚੱਲ ਦੁਕਾਨ ਤੋਂ ਫਿਰ ਲੈ ਲਈ ਨਾ ਜਿਹੜੇ ਲੈਣੇ ਕੱਪੜੇ।
ਚੱਲ ਆ ਦੁਕਾਨ ਤੇ ਚੱਲੀਏ। ਹਾਂ ਉੱਠ ਉੱਠ, ਨਾ ਨਾ ਨਾ, ਮੇਰੀ ਭੈਣ ਨਹੀਂ ਆ।
ਯਾਰ, ਨਾ ਤੰਗ ਕਰੋ ਯਾਰ।
ਉੱਠ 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 ਮੇਰੀ ਭੈਣ, ਉੱਠ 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 ਉੱਠ, ਆਖੇ ਲੱਗ ਮੇਰੀ ਭੈਣ, ਵਾਹਿਗੁਰੂ ਬੋਲ।
ਬਾਬਾ, ਨਾ ਖਿੱਚੋ, ਨਹੀਂ ਜਾਣਾ, ਨਹੀਂ ਜਾਣਾ। ਮੈਂ ਐਡੀ ਛੇਤੀ ਨਹੀਂ ਜਾਣਾ ਈ। ਖਾਣਾ ਪੀਣਾ ਸਾਰਾ ਕੁਝ ਕਰਕੇ ਜਾਣਾ ਈ, ਸੋਚ ਆ ਕੇ।
<laughs> ਚੱਲ
ਚੱਲ ਰੋਟੀ ਖਾਣੀ?
ਤੂੰ ਕੀ ਸੋਚਿਆ?
ਰੋਟੀ ਖਾਣੀ?
ਹਾਂ,
ਰੋਟੀ,
ਰੋਟੀ ਨਹੀਂ ਮੈਂ ਖਾਣੀ,
ਥੋੜੇ ਆ ਲੈਂਦੇ ਕਿਦਾਂ
ਰੋਟੀ ਹੈਗੀ ਮੇਰੇ ਕੋਲ, ਮੇਰੀ ਰੋਟੀ ਹੈਗੀ, ਖਾ ਲਾ।
ਰੋਟੀ ਅੱਜ ਮੈਂ ਖਾਣੀ ਨਹੀਂ।
ਜੋ ਚਾਹੀਦਾ। ਚੱਲ ਉੱਠ ਉੱਠ ਮੇਰੀ ਭੈਣ, ਉੱਠ ਉੱਠ।
ਜੋ ਦੱਸ ਕੀ ਖਾਣਾ ਹੈ?
ਅੱਜ ਅੰਨ ਗ੍ਰਹਿ ਕਿ ਤੇਰਾ ਰੋਟੀ ਨਾ ਮੈਂ ਫੜੀ ਹੱਥ 'ਚ, ਕਿਉਂ? ਅੱਜ ਮੇਰਾ ਅੱਜ ਹੀ ਤੇ ਕੰਮ ਪੱਕਾ ਹੋਣਾ। ਰੋਟੀ ਤੇ ਬਿਲਕੁਲ ਹੱਥ ਵੀ ਨਹੀਂ ਲਾਣਾ, ਭਾਵੇਂ ਡਾਂਗਾ ਪੈ ਜਾਣ, ਰੋਟੀ ਨਹੀਂ ਮੈਂ ਖਾਣੀ।
ਕੀ ਖਾਣਾ? ਚੱਲ ਆ ਜਾ, ਆਪਾਂ ਜੂਸ ਪੀ ਕੇ ਆਉਂਦੇ ਆ। ਚੱਲ ਉੱਠ ਉੱਠ।
ਚੱਲ ਜੂਸ ਕਹਿੰਦੀ ਸੀ ਨਾ।
ਇਹਨੇ ਆਖੇ ਲੱਗ ਜਾਣਾ, ਬੜੀ ਸਿਆਣੀ ਹੈ, ਆਖੇ ਲੱਗ ਜਾਂਦੀ ਹੁੰਦੀ ਹੈ।
ਹਾਂ, ਨਹੀਂ, ਆ ਜੂਸ ਇਹਨੇ ਪੀਣਾ, ਕਹਿੰਦੀ ਮੰਗਦੀ
ਆ ਵੇਲਾ ਖੁਸ਼ ਹੋ ਗਈ ਨਾ, ਇਹਨੇ ਆਖੇ ਲੱਗ ਜਾਣਾ। ਚੱਲ ਉੱਠ ਫਿਰ, ਚੱਲ
ਆ ਫਰੂਟ ਕਹਿੰਦੀ ਵੀ।
ਛੱਡ ਦੇ, ਛੱਡ ਦੇ, ਖੇਡਾਂ ਖੇਲਣ ਜਾਣਾ ਮੈਂ, ਛੱਡ ਦੇ ਬਸ, ਹੁਣ ਨਾ ਛੇੜੀ।
ਚੱਲ ਆ ਫਿਰ ਉੱਠ, ਆਪੇ ਉੱਠ ਪੈਣਾ ਇਹਨੇ। ਚੱਲ ਆ ਜਾ, ਉੱਠ ਉੱਠ ਉੱਠ।
ਓ ਨਾ ਕਰ ਬਾਬਾ, ਇੱਥੋਂ ਨਾ ਛੇੜਿਆ ਕਰ, ਸਾਹ ਪਰੇ ਹੋ ਜਾਣ।
ਉਹ ਤੇਰਾ ਸੱਟ ਲੱਗੀ ਆ। ਹਾਂ,
ਖੇਲਾਂ ਖੇਲਣ ਜਾਣਾ, ਪਾਣੀ ਲੈ ਆਇਆ ਬਸ। ਹੁਣ ਵੇਖ ਧਮਾਲ ਇਹ ਝੱਗਾ ਤੋੜ ਦੇਣਾ ਬਸ, ਛੱਡ ਦੇ ਹੁਣ ਬਸ।
ਚੱਪਲ ਚੱਪਲ ਪਾ, ਪਾ ਚੱਪਲ। ਓ ਹੋ ਹੋ, ਥੱਲੇ ਨਹੀਂ ਬਹਿਣਾ, ਥੱਲੇ ਥੱਲੇ ਨਹੀਂ ਬਹਿਣਾ।
ਹੁਣ ਨੱਚ ਟੱਪ ਕੇ ਹੀ ਜਾਣਾ ਮੈਂ, ਛੱਡ ਦੇ।
ਓਏ ਓਏ, ਆਖੇ ਆਖੇ ਲੱਗ।
ਇੱਥੋਂ ਖੇਲਾਂ ਖੇਡਦੇ ਹੀ ਜਾਣਾ, ਚਾਲੂ ਹੋ ਗਿਆ ਪ੍ਰੋਗਰਾਮ, ਛੱਡ ਦੇ।
ਉੱਠ ਉੱਠ।
ਛੇੜਨਾ ਬਾਬਾ ਹੁਣ ਫੁੱਲ ਜਾਣ ਦੇ ਅੱਜ। ਬਾਬਾ ਜੀ, ਖੁੱਲੀ ਤਾਂ ਕਿੱਦਾਂ ਥੱਲੇ ਹੁੰਦੀ। ਕੱਪੜਾ ਲੈ ਆਇਆ ਇੱਕ ਤੋਲੀਆ ਜਾਂ ਕੁਛ ਵੀ।
ਵਾਹਵਾ ਦਿਨਾਂ ਦੀ ਆ ਭੈਣ ਵਿਚਾਰੀ।
ਮੈਂ ਬਾਬਾ ਘਰ ਜਾਣਾ ਹੀ ਨਹੀਂ।
ਚੱਲ ਘਰੇ ਨਹੀਂ ਜਾਂਦੇ ਆਪਾਂ, ਆਪਾਂ ਏਦਾਂ ਕਰਦੇ, ਆਖੇ ਲੱਗੀ ਤਾਂ ਮਾਰ ਆ, ਮਾੜੇ ਫੜ, ਮਾੜੇ ਫੜ ਇਹਨੂੰ।
ਬਾਬਾ ਹੱਥ ਡਾ ਲਾ, ਮੈਨੂੰ ਨਹਾਉਣ ਦੇ, ਮੈਂ ਕਿਹਨੂੰ ਕਹਿ ਦੇਣਾ ਬਸ।
ਚੱਲ ਉੱਠ ਭੈਣ ਮੇਰੀ,
ਨਾ ਮੈਂ ਨਹਾ ਕੇ ਜਾਣਾ, ਮੈਂ ਇੰਜ ਨਹੀਂ ਜਾਣਾ, ਮੈਂ ਤਾਂ ਜਾਣਾ ਨਹੀਂ, ਮੈਂ ਇੱਥੇ ਹੀ ਨਹਾਉਣਾ।
ਚੱਲ ਚੱਲ ਨਵਾ ਕੇ ਚੱਲਦੇ ਆ। ਚੱਲ ਆ, ਚੱਲ ਬਾਥਰੂਮ ਚ ਖੜਦਾ। ਉੱਠ, ਮਾੜੇ ਫੜ ਇਹਨੂੰ, ਚੱਲ ਆ, ਉੱਠ ਉੱਠ
ਨਹੀਂ, ਮੈਂ ਨਹੀਂ ਜਾਣਾ ਯਾਰ, ਇੰਜ ਨਾ ਕਰੋ ਫੇਰ ਮੇਰੇ ਨਾਲ
ਚੱਲ ਚੱਲੀਏ, ਚੱਲ।
ਉੱਠ ਪੈਣਾ ਇਹਨੇ।
ਨਹੀਂ ਨਹੀਂ, ਜ਼ਬਰਦਸਤੀ ਉਹ
ਜ਼ਬਰਦਸਤੀ ਨਹੀਂ ਬਾਬਾ ਜੀ ਕਿਸੇ ਨਾਲ ਕਰੀ ਦੀ।
ਜ਼ਬਰਦਸਤੀ ਨਹੀਂ ਕਰਦੇ।
ਤੁਸੀਂ ਮੇਰੇ ਨਾਲ ਜ਼ਬਰਦਸਤੀ ਕਰਦੇ
ਫਰੂਟ ਖਾਣਾ ਨਾ।
ਨਹੀਂ ਭੈਣ ਮੇਰੀ, ਜ਼ਬਰਦਸਤੀ ਥੋੜੀ ਕਰਨੀ।
ਹੋ। ਛੱਡ ਦੇ ਫਿਰ ਹੱਥ ਛੱਡ।
ਸਾਡੀ ਭੈਣ ਆ ਤੂੰ।
ਹੱਥ ਛੱਡ ਮੇਰਾ।
ਚੱਲ ਆਪੇ ਉੱਠ, ਆਪੇ ਆ ਜਾ, ਆਪੇ ਆ ਜਾ।
ਆਪੇ ਆ ਜਾਣਾ ਮੈਂ, ਹੱਥ ਛੱਡ, ਮੈਨੂੰ ਪਤਾ ਕਿੱਧਰ ਜਾਣਾ ਮੈਂ।
ਚੱਲ ਆ ਜਾ, ਆਪੇ ਆ ਜਾ, ਆਪੇ ਆ ਜਾ,
ਬਸ ਪਰੇ ਹੋਇਆ ਫਿਰ, ਮੈਨੂੰ ਨਹੀਂ ਛੇੜਨਾ।
ਭੈਣ ਨੀ ਮੇਰੀ।
ਮੈਂ ਤੁਹਾਨੂੰ ਪਹਿਲੇ ਬਾਬਾ ਤੂੰ ਕਿਉਂ ਆ ਵੇਲਾ ਫੇਰ ਬਾਬਾ ਛੇੜੀ ਜਾਂਦੇ
ਆ ਜਾ। ਚੱਲ ਉੱਠ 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 ਵੀਰ, ਫੜੋ
ਚੱਲ ਭੈਣ,
ਯਾਰ,
ਮਾੜਾ, ਫੜੋ
ਫਰੂਟ ਖਾਣਾ ਨਹੀਂ, ਨਹੀਂ, ਨਹੀਂ ਛੇੜ, ਨਹੀਂ
ਕਿਉਂ ਛੇੜਦੇ ਜੀ?
ਫੜੋ ਮਾੜਾ, ਫੜੋ ਵੀਰ ਜੀ,
ਛੇੜ, ਨਹੀਂ।
ਫਰੂਟ ਮੈਂ ਇੰਜ ਨਹੀਂ ਖਾਣਾ, ਛੱਡ
ਇਹਦੀ ਭਲਾਈ ਲਈ ਆ। ਫੜ ਪ੍ਰਿੰਸ।
ਨਹੀਂ, ਆ ਆ ਜਾ, ਆ ਜਾ, ਆ
ਤੂੰ,
ਚੱਲ ਚੱਲ
ਜਾ, ਆ ਜਾ।
ਮੈਂ ਇੰਜ ਨਹੀਂ ਮੰਨਦਾ
ਨਹੀਂ, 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 ਕੁਛ
ਚੱਲ
ਬਾਬਾ ਜੀ। ਨਾ
ਨਹੀਂ ਕਹਿੰਦੇ ਤੈਨੂੰ,
ਚੱਲ ਚੱਲ ਮੇਰੇ
ਉੱਠ
ਨਹੀਂ ਤੇ
ਭੈਣ,
ਕੁਛ
ਉੱਠ ਉੱਠ ਉੱਠ।
ਘੜੀਸਦੇ
ਭੈਣ
ਨਹੀਂ ਕਹਿੰਦੇ,
ਨਹੀਂ ਭੈਣੇ, ਘੜੀਸ ਦੇ।
ਮੇਰੀ, ਭੈਣ ਮੇਰੀ, ਚੱਲ
ਨਹੀਂ ਕਰੀਦੇ।
ਨਾ ਨਾ, ਛੱਡ ਛੱਡ, ਮੈਂ ਛੱਡ, ਮੇਰੀ ਬਾਂਹ,
ਉੱਠ ਉੱਠ ਮੇਰੀ ਭੈਣ, ਉੱਠ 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 ਉੱਠ
ਚੱਲ ਮੇਰੀ ਭੈਣ,
ਬਾਂਹ ਗਈ ਮੇਰੀ,
ਉੱਠ ਉੱਠ ਉੱਠ।
ਚੱਲ ਮੇਰੇ
ਨਹੀਂ,
ਭੈਣੇ ਆਖੇ ਲੱਗੀ
ਭੈਣ,
ਨਹੀਂ, ਨਹੀਂ, ਵੇ ਅਸੀਂ
ਜਾਂਦਾ, ਮੇਰੀ ਭੈਣ ਨਹੀਂ ਆ।
ਬਾਂਹ ਛੱਡ ਮੇਰੀ,
ਚੱਲ ਛੱਡ ਦਿੱਤੀ, ਚੱਲ
ਤੇਰੇ ਉਦੋਂ ਦੇ ਆਖੇ ਲੱਗੇ ਰਹਿੰਦੇ ਨਾ,
ਪਹਿਲੇ ਮੇਰੀ ਬਾਂਹ ਛੱਡ, ਬਾਂਹ ਛੱਡ,
ਛੱਡ, ਚੱਲ ਛੱਡ ਦਿੱਤੀ, ਉੱਠ, ਚੱਲ ਉੱਠ, ਆ
ਹੁਣ ਤੂੰ ਆਖੇ ਲੱਗ ਜਾ ਸਾਡੇ।
ਪਰੇ ਚੱਲ। ਮੈਂ
ਛੱਡ,
ਆ ਲੈ, ਆ ਲੈ।
ਫਰੂਟ ਨਹੀਂ ਖਾਣਾ, ਜਾ।
ਚੱਲ ਉੱਠ।
ਮੈਂ ਫਰੂਟ ਨਹੀਂ ਖਾਣਾ, ਜਾ।
ਚੱਲ ਮੇਰੀ,
ਜੋ ਆਖੇਗੀ ਉਹ ਖਵਾ ਦਿੰਦੇ ਆ, ਜੋ ਆਖੇਗੀ ਉਹ ਖਵਾ ਦਿੰਦੇ ਆ।
ਤੂੰ ਜਿੰਨਾ ਜ਼ੋਰ ਲਾਣਾ ਲਾ, ਪਰੇ ਹੋ। ਆ ਗਈ ਡੰਡੀ ਹੁਣ ਮੇਰੇ ਕੋ, ਮੈਂ ਇੱਥੋਂ ਹੀ ਲੈਣਾ ਈ।
ਚੱਲ ਉੱਠ ਉੱਠ ਫਿਰ ਮੈਂ ਉੱਠ, ਚੱਲ ਠਾ ਫਿਰ ਇਹਨੂੰ, ਉੱਠਦੀ ਨਹੀਂ ਆ।
ਕੀ ਗੱਲ ਜਾ ਤੇ ਜ਼ਬਰਦਸਤੀ ਲਾ ਦਿਓ ਨਾ, ਫੇਰ ਉਹੀ ਗੱਲ।
ਚੱਲ ਠਾ ਯਾਰ, ਠਾ ਵੀਰੇ ਨੂੰ, ਠਾ ਠਾ ਠਾ।
ਅੱਛਾ, ਮੇਰੇ ਪਤਾ ਲੱਗ ਗਿਆ, ਸਵੇਰ ਵਾਲੇ ਚੱਲ ਆਉਣ ਲੱਗਾ ਮੇਰੇ।
ਨਹੀਂ, ਕੀ ਹੋਇਆ ਸੀ ਸਵੇਰੇ? ਨਹੀਂ, ਕੁਛ ਨਹੀਂ ਤੈਨੂੰ ਕਹਿੰਦੇ।
ਕੁਛ ਨੀ, ਚੱਲ ਚੱਲ
ਨਾ ਨਾ, ਮੈਂ
ਚੱਲ ਉੱਠ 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 ਉੱਠ।
ਚੱਲ ਮੇਰੀ ਭੈਣ,
ਨਾ ਕਰ, ਬਾਂਹ ਛੱਡ ਦੇ,
ਖਿੱਚੋ ਵੀਰ ਜੀ, ਥੋੜਾ ਖਿੱਚੋ ਖਿੱਚੋ ਥੋੜਾ ਜਿਹਾ, ਧੱਕੇ ਨਾ ਕਰੋ ਇਹਨੂੰ।
ਚੱਲ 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 ਚੱਲ,
ਮੈਂ ਜਾਣਾ ਹੀ ਨਹੀਂ।
ਇਹਦੀ ਭਲਾ ਮਾਨਸੀ ਵਿਚਾਰੀ ਦੀ, ਇਹਦੇ ਭਲੇ ਲਈ ਆ।
ਵੇ ਵੇ,
ਉੱਠ ਉੱਠ ਉੱਠ
ਚੱਲ।
ਛੱਡ ਦੇ, ਛੱਡ ਦੇ।
ਉੱਠ ਉੱਠ। ਭੈਣੇ ਫਿਰ ਪੁਲਿਸ ਆਈ ਨਹੀਂ ਆ।
ਭਾਜੀ, ਤੁਸੀਂ ਗੱਡੀ ਉਰੇ ਲੈ ਆਓ।
ਪੁਲਿਸ ਵਾਲੇ ਕੋ ਚੱਲੇ ਫੇਰ ਉਹਰੇ ਕੋਈ ਮੈਡਮਾਂ ਕੋ,
ਗੱਡੀ ਮੈਂ ਲੈ ਆਉਣਾ, ਉਹਨੂੰ ਉੱਥੇ ਜਾ ਕੇ ਖੜ।
ਜਾ ਤੂੰ ਗੱਡੀ ਲੈ ਕੇ ਆ।
ਮੈਡਮਾਂ ਨਾਲ ਤਾਂ ਸਿਆਪਾ ਸਾਰਾ। ਛੱਡ ਦੇ ਓਏ, ਛੱਡ ਦੇ ਹੁਣ ਚੱਪਲ, ਮੇਰੇ ਪਤਾ ਲੱਗ ਗਿਆ ਤੁਸੀਂ ਕਿੱਥੇ ਚੱਲੇ ਹੋ।
ਗੱਡੀ ਚੱਲ ਮੈਂ ਇੱਥੇ ਲੈ ਆਉਣਾ, ਜਾ ਲੈ ਕੇ ਆ ਗੱਡੀ।
ਮੈਡਮਾਂ ਦਾ ਸਿਆਪਾ ਆ। ਆ ਮੈਡਮਾਂ ਦਾ
ਆ ਖੋਲ ਲਈ, ਬੂਹਾ ਖੋਲ ਲਈ।
ਆ ਫੜ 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 ਉਹਨੂੰ, ਉਹਨੂੰ ਫੜ।
ਕੋ ਜਾਣਾ ਹੀ ਨਹੀਂ। ਤੂੰ ਕੀ ਸੋਚਿਆ ਮੈਡਮ ਦਾ?
ਨਹੀਂ, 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 ਕਿਤੇ ਨਹੀਂ ਜਾਣਾ, ਕਿਤੇ ਨਹੀਂ।
ਤੁਸੀਂ ਮੈਡਮਾਂ ਕੋ ਭੇਜਣ ਦੇ ਹੋ ਮੈਨੂੰ, ਪਤਾ
ਨਹੀਂ ਨਹੀਂ, ਮੈਡਮਾਂ ਕੋਲ ਨਹੀਂ, ਗੁਰਦੁਆਰਾ
ਕਿਹੜੀ ਮੈਡਮ? ਕਿਹੜੀ
ਲੱਗ ਗਿਆ ਮੈਨੂੰ।
ਸਾਹਿਬ,
ਮੈਡਮ?
ਨਾ,
ਗੁਰਦੁਆਰਾ ਸਾਹਿਬ ਜਾਣਾ ਆਪਾਂ,
ਗੁਰਦਰ।
ਮੈਂ ਨਹੀਂ ਜਾਣਾ ਕਿਤੇ ਵੀ। ਲੈ ਫੜ, ਇੱਥੇ ਖਲਾਰਾ ਪਾਣਾ ਹੀ ਅੱਜ ਮੈਂ।
ਗੁਰਦੁਆਰਾ ਸਾਹਿਬ ਜਾਣਾ ਆਪਾਂ।
ਇਹ ਲੱਛਣ ਆ ਗਿਆ, ਨਹੀਂ ਜਾਣਾ ਮੈਂ ਕਿਤੇ ਵੀ ਹੁਣ।
ਗੁਰਦੁਆਰਾ ਸਾਹਿਬ ਵੀ ਨਹੀਂ ਜਾਣਾ?
ਮੈਂ ਬੜੀ ਕੰਜਰੀ ਹਾਂ, ਨਹੀਂ ਮੈਂ ਜਾਣਾ।
ਏਦਾਂ ਨਹੀਂ ਕਰੀਦਾ ਹੁੰਦਾ
ਚੱਲ ਬਹਿ ਜਾ, ਬਹਿ ਜਾ, 2 ਮਿੰਟ ਬਹਿ ਜਾ, ਬਹਿ ਜਾ, ਬਹਿ ਜਾ, ਚੱਲ ਨਹੀਂ ਜਾਂਦੇ ਉੱਥੇ।
ਨਹੀਂ, ਛੱਡ ਦੇ, ਪਾਣੀ ਲਿਆ। ਮੈਂ ਨਹੀਂ ਜਾਣਾ, ਮੈਂ ਮੈਡਮ ਕੋ ਆਪੇ ਚੱਲ ਜਾਣਾ।
ਪਾਣੀ ਪੀਣਾ ਈ?
ਤੂੰ ਨਾ ਖੜੀ ਮੈਨੂੰ ਮੈਡਮ ਕੋ, ਮੈਨੂੰ ਪਤਾ ਹੀ ਚਾਲਾ ਪਾਣਾ ਤੇ ਹੀ ਚਾਲਾ ਮੈਂ ਨਹੀਂ ਪਵਾਉਂਦੀ। ਮੈਂ ਕੰਜਰੀ ਨਹੀਂ ਹੈਗੀ, ਉਹ ਮੈਡਮ ਕੰਜਰੀ ਸੀ।
ਭੈਣੇ, ਆਪਾਂ ਗੁਰੂ ਘਰ ਜਾਣਾ ਵਾ, ਗੁਰਦੁਆਰਾ ਸਾਹਿਬ ਜਾਣਾ, ਠੀਕ ਹੈ ਨੀ?
ਨਾ ਨਾ, ਮੈਂ ਨਹੀਂ ਜਾਣਾ ਤੇ ਨਹੀਂ ਜਾਣਾ।
ਉੱਠ।
ਬਾਬਾ ਹੁਣ ਇੱਥੋਂ ਛੇੜੀ ਨਾ, ਤੈਨੂੰ ਮੈਂ ਕਹਿਤਾ ਜਾ ਤੇ ਮੈਨੂੰ ਤੂੰ ਇੱਥੋਂ ਛੇੜਤਾ, ਇੱਕ ਲੱਤ ਇੱਕ ਬਾਂਹ ਹੋ ਜਾਣੀ ਹੂੰ।
ਹੁਣੇ ਬਾਬੇ ਦੀਆਂ ਗੱਲਾਂ ਕਰਦੀ ਪਈ ਸੀ ਨਾ।
ਆ ਬਾਬੇ ਨੇ ਇਹ ਕੁਛ ਤੇ ਮੇਰੇ ਨਾਲ ਕਰਾਇਆ ਸੀ।
ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ।
ਕੁਛ ਕਿਉਂ ਨਹੀਂ ਹੁੰਦਾ? ਮੈਂ ਨਹੀਂ ਜਾਣਾ, ਮੈਂ ਆਪੇ ਚੱਲ ਜੂ, ਜਾਣਾ ਹੈ ਕਰੇ। ਮੈਂ ਨਹੀਂ ਜਾਣਾ, ਬਸ ਨਹੀਂ ਜਾਣਾ। ਜ਼ਬਰਦਸਤੀ ਨਾ ਮੈਂ ਨਾ ਕਰੋ, ਲੱਤਾਂ ਤੋੜ ਕੇ ਹੱਥ ਫੜਾ ਦੂੰ ਜਿਹਨੇ ਮੈਨੂੰ ਛੇੜਿਆ ਮਾਈ ਦੀ ਲਾਲ ਨੂੰ।
ਹਾਂਜੀ,
ਬਸ ਮੈਂ ਜਾਣਾ ਹੀ ਨਹੀਂ, ਤੂੰ ਜਿੱਦੋਂ ਮਰਜ਼ੀ ਕਰ।
ਅਬ ਇੱਥੇ ਆਈ ਨਹੀਂ ਗੱਡੀ, ਇੱਥੇ ਆਈ ਨੀ।
ਮੇਰੇ ਘਰ ਵਾਲਿਆਂ ਨੇ ਇੱਕੋ ਗੱਲ ਕਹੀ, ਘਰ ਬਹਿ ਕੇ ਗੱਲ ਕਰ, ਸ਼ੱਕ ਕਰਦਾ ਮੇਰੇ।
ਪ੍ਰਿੰਸ ਇੱਧਰ ਲੈ ਆ, ਇੱਥੇ ਫਰੰਟ ਤੇ ਲੈ ਆ ਗੱਡੀ, ਇੱਧਰ ਲੈ ਆ। ਆ ਜਾਓ। ਆ ਲੈ ਭੈਣੇ, ਪਾਣੀ ਪੀ, ਪਾਣੀ ਪੀ ਮੇਰੀ ਭੈਣ।
ਆ ਲੈ ਭੈਣ, ਆ ਲੈ ਠੰਡਾ ਪਾਣੀ,
ਅਸੀਂ ਤੇਰੇ ਦੁਸ਼ਮਣ ਥੋੜੀ ਆ ਭੈਣੇ, ਤੇਰੀ
ਪਹਿਲੇ ਮੇਰੇ ਮਹਾਰਾਜ ਜੀ ਨੂੰ ਬੁਲਾ ਕੇ ਲਿਆਓ, ਪਾਣੀ ਮੈਂ ਉਹਨਾਂ ਪੀਣਾ ਜਦੋਂ ਤੱਕ ਮੇਰੇ ਮਹਾਰਾਜ ਜੀ ਆਣਗੇ।
ਤੂੰ ਠੰਡਾ ਪਾਣੀ ਨਹੀਂ, ਤੂੰ ਪਹਿਲਾਂ ਮੈਨੂੰ ਕਹਿ ਠੰਡਾ ਪਾਣੀ, ਠੰਡਾ ਪਾਣੀ ਪੀ। ਹੋਰ
ਛੋਟੀ ਭੈਣ ਆ ਤੂੰ ਸਾਡੀ, ਅਸੀਂ ਤੇਰੇ ਛੋਟੇ ਭਰਾ ਵਾਂ। ਚਲ ਆ ਮੇਰੀ ਭੈਣ,
ਜਬ ਬਾਬਾ ਫੇਰ ਜ਼ਬਰਦਸਤੀ ਕਰਨ ਆ, ਜ਼ਬਰਦਸਤੀ ਨਾ ਨਾ ਫੜ, ਕਿਉਂ ਫੜ?
ਭੈਣੇ ਆਪਾਂ ਉਹ ਫੜ ਪ੍ਰਿੰਸ ਮਾੜਾ ਜਿਹਾ, ਪ੍ਰਿੰਸ ਫੜ। ਪਾਣੀ ਰੱਖ ਦੇ ਥੱਲੇ।
ਮੈਨੂੰ ਪਤਾ ਤੀ ਜਿਹੜਾ ਕਰਨਾ। ਸੁੱਟ ਪਾਣੀ ਭੈਣ ਨੂੰ ਜਾਣ ਦੇ ਪਾਣੀ ਨੂੰ, ਚੱਲ।
ਚੱਲ ਫੜ ਥੋੜਾ।
ਮੈਂ ਨਹੀਂ ਜਾਣਾ।
ਆਖੇ ਲੱਗੀ ਰਹਿ ਵੀਰੇ, ਇਹਨੇ ਗੱਡੀ 'ਚ ਜਦੋਂ ਬੈਠ ਗਈ ਨਾ ਗੱਡੀ 'ਚ, ਇਹਨੇ ਪੂਰਾ ਸਾਇਲੈਂਟ ਹੋ ਜਾਣਾ।
ਤੋੜ ਦੇਣੀ ਆ ਤੁਹਾਡੇ ਗਲਾਸੀ ਜਿੱਥੇ ਜਾਂਦੀ ਪਈ ਨਾ, ਜਾਣ ਦੇ, ਛੋੜ ਦੇ ਬਸ, ਇੱਥੋਂ ਹੀ ਜਾਣੀ ਆ।
ਹਾਂ, ਚੱਲ ਸੁੱਟ ਦੇ।
ਪਰੇ ਹੋਇਆ ਫਿਰ।
ਸੁੱਟ ਦੇ।
ਜਾ ਤੂੰ ਇੱਥੋਂ ਫੜੀ ਨਾ ਗਲਾਸੀ।
ਚਲਾ ਆ ਫੜ ਵੀਰ।
ਮਹਾਰਾਜ ਜੀ, ਨਹੀਂ ਜਾਣਾ ਮੈਂ।
ਓਏ ਵੀਰੇ, ਫੜੋ ਨਾਲ ਇਹਨੂੰ।
ਵਾਂਗਰ ਕਰਨ ਲੱਗੇ।
ਫੜ ਓਏ, ਫੜੀ ਇਹਨੂੰ, ਫੜੀ ਵੀਰੇ ਨੂੰ, ਫੜੀ ਫੜੀ। ਆ ਜਾਓ, ਆ ਜਾਓ।
ਕੰਮ ਚਾਲੂ ਹੋਇਆ ਸੀ, ਇੱਥੇ ਖਤਮ ਹੋਣਾ ਫੇਰ।
ਆ ਜਾਓ।
ਜ਼ਬਰਦਸਤੀ ਕਰਦੇ।
ਇਹਨੂੰ ਫੜੋ, ਗੱਡੀ 'ਚ ਬਿਠਾਓ, ਬਿਠਾਓ ਨਾਲ। ਥੋੜਾ ਧੋਕਾ ਮਾਰੋ ਇਹਨੂੰ ਥੋੜਾ।
ਨਹੀਂ ਭੈਣ ਮੇਰੀ, ਅਸੀਂ ਨਹੀਂ ਕਟਾਉਣਾ।
ਨਾ ਬਾਬਾ, ਮੈਂ ਜਾਣਾ ਨਹੀਂ।
ਚੱਲ ਆਪਾਂ ਵਾਹਿਗੁਰੂ ਕਰੀਏ, ਵਾਹਿਗੁਰੂ।
ਨਾ, ਮੈਂ ਕਰਨਾ ਨਹੀਂ ਕੁਝ।
ਚੱਲ ਰੱਬ ਦਾ ਨਾਮ ਲਈਏ।
ਚੱਲ ਵਾਹਿਗੁਰੂ ਵਾਹਿਗੁਰੂ। ਭੈਣੇ, ਇਦਾਂ ਨਹੀਂ ਕਰੀਦਾ ਮੇਰੀ ਭੈਣ ਆ ਨਾ।
ਮੈਂ ਲੈਣਾ ਨੀ। ਆਵੇ ਫੋਨ ਨੰਬਰ।
ਕੋਈ ਗੱਲ ਨਹੀਂ।
ਆ ਸਬੂਤ ਫੋਨ ਨੰਬਰ।
ਵਾਹਿ ਮੇਰੀ ਭੈਣ, ਇਦਾਂ ਨਹੀਂ ਕਰਦਾ ਨਾ, ਤੂੰ ਗੁਰੂ ਦੀ ਸਿੰਘ ਨਹੀਂ ਨਾ?
ਮੈਨੂੰ ਪਤਾ।
ਗੁਰਦੁਆਰਾ ਸਾਹਿਬ ਜਾਂਦੀ ਹੈ ਨਾ?
ਨਹੀਂ ਜਿਹੜੀ ਆ ਵੇਖ।
ਚੱਲ ਚੱਲੀਏ।
ਆ ਵੇਖੋ।
ਕੋਈ ਗੱਲ ਨਹੀਂ।
ਤੂੰ ਵੀ ਸੋਚਿਆ ਮੈਨੂੰ ਕੁਛ ਪਤਾ ਨਹੀਂ। ਅੱਲਾ ਫੜ, ਇੱਥੇ ਹੀ ਸਭ ਕੁਝ ਹੈਗਾ ਹੀ। ਹੁਣ ਸਿਮ ਵੀ ਇੱਥੇ ਹੀ ਹੈਗੀ ਆ, ਆ ਦੋ ਟਿਕਾਣੇ ਵੀ ਇੱਥੇ ਹੀ। ਤੇ ਜਾ ਕਿਤੇ ਜ਼ਬਰਦਸਤੀ ਇੱਥੋਂ
ਇਦਾਂ ਨਹੀਂ ਬੋਲੀਦਾ ਹੁੰਦਾ ਮੇਰੀ ਭੈਣ। ਆ ਜਾ, ਤੇਰੇ ਨਾ ਪਰਿਵਾਰ ਲੱਭਣ, ਤੇਰਾ ਨਾ ਪਰਿਵਾਰ ਡਿੱਕਣ ਡਿਆ ਤੈਨੂੰ, ਤੇਰਾ ਹਾਂ, ਤੇਰਾ ਪਰਿਵਾਰ ਨਾ ਤੈਨੂੰ ਡਿੱਕਣ ਡਿਆ ਵਾ। ਆਪਾਂ ਫਿਰ ਪਰਿਵਾਰ ਕੋਲ ਚੱਲੀਏ। ਵਾਹਿਗੁਰੂ।
ਆਸ਼ੂ ਏ ਰੀਤੀ।
ਹਾਂ।
ਮਹਾਰਾਜ ਜੀ, ਸੋ ਬੋਲੇ ਸੋਨੇ ਵਾਲਾ ਜੋ ਜ਼ਬਰਦਸਤੀ ਕਰਨ ਲੱਗੇ ਤੇ ਫੇਰ ਮੇਰੇ ਨਾਲ ਗੁੱਡੀ ਭੂਆ ਆਸ਼ੂ ਏ ਵੇਖ ਹੁਣ ਉੱਥੋਂ ਕਲਕਾਰੀ ਜਾਏਗੀ, ਵੇਖੀ ਹੁਣ।
ਮੇਰੀ
ਕੋਈ ਗੱਲ ਨਹੀਂ।
ਮੇਰੀ ਭੈਣ ਨਹੀਂ ਆਦਾ, ਮੇਰੇ ਤੇ ਅੱਖ ਲੱਗ ਜਾ।
ਮੈਂ ਲੱਗਣਾ ਨਹੀਂ ਹੁਣ ਤੁਹਾਡੇ।
ਮੇਰੇ ਤੇ ਅੱਖ ਲੱਗ ਜਾ।
ਚੱਲ ਚੱਲ, ਤੂੰ ਜ਼ਬਰਦਸਤੀ ਮੇਰੇ ਨਾਲ ਕਰੇ।
ਭੈਣੇ, ਜ਼ਬਰਦਸਤੀ ਕੀ ਕਰਦੇ?
ਮੇਰਾ ਕੁੱਤਾ ਮਿੰਨੇ ਘੰਟੇ।
ਅਸੀਂ ਤੇਰੇ ਬੱਚਿਆਂ ਵਰਗੇ ਆ।
ਨਾ ਨਾ ਨਾ, ਮੈਂ ਹੱਥ ਫੜਨਾ ਹੀ।
ਅਸੀਂ ਤੈਨੂੰ ਕਿਹੜਾ
ਚੱਲ ਮਾਫੀ ਮੰਗਦੇ ਤੇ ਤੋਂ ਮਾਫੀ ਮੰਗਦੇ, ਠੀਕ ਆ?
ਨਾ ਬਾਬਾ, ਜ਼ਬਰਦਸਤੀ ਨਾ ਕਰ।
ਮਾਫੀ ਮੰਗਦੇ।
ਮਾਫ਼ੀ ਮੰਗਦੇ ਭੈਣ।
ਮੈਂ ਲੱਤਾਂ ਬਾਹਾਂ ਤੋੜ ਦੇਣੀ ਆਈ ਹੋਵੇ। ਵੱਟੇ ਆ ਗਏ ਉੱਤੇ ਹੋਵੇ, ਲੈ ਉਹਨਾਂ ਨੂੰ ਪਤਾ ਲੱਗ ਗਿਆ ਕੋਠੇ ਵਾਲਿਆਂ ਨੂੰ। ਹੋਵੇ ਵੱਟੇ ਆ ਗਏ ਉੱਤੋਂ ਹੁਣ।
ਚੱਲ ਤੂੰ ਭੈਣ।
ਆਸ਼ੂ ਏ, ਜਲਦੀ ਆਇਆ ਥੱਲੇ, ਗੁਰਦੁਆਰੇ ਚੱਲੇ ਫਿਰ ਜ਼ਬਰਦਸਤੀ ਲੈ ਕੇ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਬਹੁਤ ਡਿਸਟਰਬ ਆ ਵੀਰ ਜੀ ਭੈਣ ਨੇ, ਤੇ ਮੈਂ ਇਹੋ ਬੇਨਤੀ ਕਰਦਾ ਸਾਰੀ ਸੰਗਤ ਨੂੰ ਕਿ ਇਹ ਵੀ ਕਿਸੇ ਦੀ ਭੈਣ ਆ, ਕਿਸੇ ਦੀ ਮਾਂ ਵਾ। ਜਿੱਦਾਂ ਕਹਿ ਰਹੀ ਆ ਕਿ ਮੇਰੇ ਨਾਲ ਜ਼ਬਰਦਸਤੀ ਹੋਈ ਆ, ਮੇਰੇ ਨਾਲ ਹੀ ਜ਼ਬਰਦਸਤੀ ਕਰ ਰਿਹਾ। ਕੀ ਪਤਾ ਹੁਣ ਕਲਯੁੱਗ ਦਾ ਸਮਾਂ ਵਾ, ਕੀ ਪਤਾ ਵਿਚਾਰੀ ਭੈਣ ਨਾਲ ਕੀ ਕੀ ਹੋਇਆ ਇਹ ਤੇ ਹੁਣ ਰੱਬ ਜਾਣਦਾ ਜਾਂ ਭੈਣ ਨੂੰ ਪਤਾ ਹੋਊਗਾ, ਹਨਾ? ਸੋ ਸਾਰੀ ਸੰਗਤ ਅੱਗੇ ਮੈਂ ਬੇਨਤੀ ਕਰਦਾ ਵਾਂ ਕਿ ਸਾਡੇ ਨਾਲ ਇਸ ਭੈਣ ਦਾ ਘਰ ਲੱਭਣ ਦੇ ਵਿੱਚ ਜ਼ਰੂਰ ਸਾਡਾ ਸਾਥ ਦਿਓ, ਜ਼ਰੂਰ ਹੈਲਪ ਕਰਿਓ।
ਕਿੰਨੇ ਬਣੇ ਦੇ
ਤੁਹਾਡੀ ਇੱਕ ਸ਼ੇਅਰ ਨਾਲ ਭੈਣ ਦਾ ਪਰਿਵਾਰ ਲੱਭ ਸਕਦਾ।
ਕਿੰਨੇ ਬਣੇ ਵੇ ਜਾ ਕੇ?
ਅੱਗੇ ਵੀ ਜਿੰਨੇ ਵੀ, ਹਾਂ, ਆਓ ਵੇਲਾ ਭੈਣਾਂ ਜੀ।
ਬਣੇ ਆ ਨਾ, ਚਾਰ ਗਮਲਿਆਂ ਚ ਲਾ। ਜ਼ਬਰਦਸਤੀ ਕਰੀ ਜਾਂਦੇ।
ਸਹੀ ਗੱਲ ਜੀ। ਮਾੜਾ ਨਾ ਗੱਡੀ 'ਚ ਬਿਠਾਇਓ ਨਾਲੇ, ਜਦੋਂ ਗੱਡੀ 'ਚ ਬੈਠ ਗਏ ਨਾ ਇਹ।
ਬਾਬਾ ਜੀ, ਮੇਰੀ ਗੱਲ ਸੁਣੋ, ਉਹ ਚਾਰ ਗਮਲੇ ਬਣੇ ਨਾ, ਚਾਰ ਬੰਦੇ ਬਾਹਰ ਕੱਢੋ ਪਹਿਲੇ। ਚਾਰ ਬੰਦੇ, ਪੰਜਵੀਂ ਮੈਂ। ਚਲੋ ਉੱਥੋਂ ਚਾਰ ਬੰਦੇ ਬਾਹਰ।
ਮਾੜਾ ਜਿਹਾ ਗੱਡੀ 'ਚ ਬਿਠਾ ਦਿਓ ਨਾਲ ਸਾਡੇ। ਹਾਂ।
ਮੈਂ ਨਾ ਸਿੱਧਾ ਜਾਣਾ।
ਆ ਜਾਓ, ਉੱਠੋ।
ਜ਼ਬਰਦਸਤੀ ਨਾ ਕਰੋ।
ਉੱਠੋ।
ਫੇਰ ਨਾ ਕਰ।
ਉੱਠ, ਉੱਠ ਬਾ।
ਨਹੀਂ ਜਾਣਾ।
ਉੱਠ ਬਾ।
ਮੈਂ ਨਹੀਂ ਜਾਣਾ।
ਚੱਲ ਭੈਣ ਮੇਰੀ।
ਆਸ਼ੂ
ਚੱਲ ਆਪੇ ਬਹਿ ਜਾ, ਆਪੇ ਬਹਿ ਜਾ, ਆਪਾਂ ਗੁਰਦੁਆਰਾ ਸਾਹਿਬ ਚੱਲੀਏ। ਥੋੜਾ ਬੇਜੀ, ਥੋੜਾ ਧੋਕਾ ਮਾਰੇ ਨੂੰ। ਚੱਲ ਆ, ਚੱਲ ਨਹੀਂ ਜਾਣਾ ਤੇ ਉੱਠ, ਉੱਠ ਇੱਥੋਂ।
ਕਰੰਟ ਪੈਣੇ ਤੈਨੂੰ ਸਾਰਾ।
ਬਾਬਾ ਛੱਡ ਦੇ।
ਚੱਲ ਉੱਠ।
ਨਾ, ਮੈਂ ਆਪੇ ਜਾਣਾ ਹੁਣ।
ਉੱਠ।
ਹੁਣ ਨਹੀਂ ਮੈਂ ਜਾਣਾ, ਛੱਡ ਦੇ।
ਚੱਲ ਉੱਠ।
ਭਰਾ ਬੁਲਾ ਕੇ ਲਿਆ।
ਆ ਵੀ ਆਉਣ ਡਿਆ ਵਾ।
ਤੇਰੇ ਭਰਾ ਨੇ ਗੱਡੀ ਭੇਜੀ ਹੈ, ਤੂੰ ਨੰਬਰ ਦੱਸਿਆ ਸੀ ਨਾ?
ਹਾਂ।
ਦੱਸਿਆ ਸੀ ਨਾ ਨੰਬਰ ਉਹਨੇ ਗੱਡੀ।
ਮੈਨੂੰ ਪਤਾ ਤੁਸੀਂ ਕਿੱਥੇ ਗਏ ਸੀ।
ਖਿੱਚ ਪਲੀਜ਼, ਥੋੜਾ ਖਿੱਚ।
ਤੋੜ ਦੇ ਸਾਡੇ।
ਪਲੀਜ਼ ਖਿੱਚ।
ਕਰ ਬੰਦ।
ਬੁਆ ਉਨਕਾ ਲੌਕ ਕਰ ਲਓ, ਗੱਡੀ ਲੌਕ ਉਨਕਾ।
ਗੱਡੀ ਲੌਕ ਕਰ ਲੈਣਾ।
ਕਰ ਅੱਛਾ ਲੋਕ ਤੈਨੂੰ ਕਰਨ ਤੇ।
ਚੰਗਾ ਵੀਰ ਜੀ, ਧੰਨਵਾਦ ਤੁਹਾਡਾ। ਠੀਕ ਆ, ਮੈਂ ਜਾਵਾਂ ਕਿਉਂਕਿ ਇਹਨੇ ਤੰਗ ਹੋਣਾ ਇਹਨੇ। ਹਾਂ, ਵਾਹਿਗੁਰੂ। ਹਾਂ, ਮੈਂ ਫੋਨ ਲਾਉਂ ਤੁਹਾਨੂੰ।
ਕੀ ਹੁਣ ਲੈ।
ਓਏ ਓਏ, ਕੱਪੜੇ ਨਹੀਂ, ਕੱਪੜੇ ਨਹੀਂ, ਕੱਪੜੇ।
ਕੱਪੜੇ ਮੈਂ ਇੱਥੋਂ ਹੀ ਲਾਣੇ ਆ।
ਨਹੀਂ, ਨਹੀਂ।
ਨਾ ਨਾ ਭੈਣ।
ਇੱਜ਼ਤ ਮੇਰੀ ਲੁੱਟਦੇ ਹੋ ਨਾ ਤੁਸੀਂ।
ਹਾਂ, ਹਾਂਜੀ।
ਓਏ ਜੱਗੀ।
ਬਾਬਾ ਰਤਨ ਦੇਵ ਸੇਵਾ ਸੋਸਾਇਟੀ ਆਪਣੀ ਹਰੀਕਾ ਪਤਨ। ਹਾਂਜੀ ਹਾਂਜੀ।
ਸੋਚਦਾ ਪਿਆ ਮੈਨੂੰ।
ਆ ਜਾ ਓਏ, ਆ ਵਿੱਚ।
ਨਿੱਕਿਆ ਬੈ ਵਿੱਚ।
ਨਿੱਕੇ ਵਿੱਚ ਆ।
ਬਹਿ, ਬਹਿ, ਭਾਗ ਜਿਹਨੂੰ ਮਰਜ਼ੀ ਹੁਣ ਦੇਖ।
ਇਹ ਕੱਪੜੇ ਨੂੰ ਲਾਉਣ
ਆ ਮੈਨੂੰ ਪਤਾ ਤੁਸੀਂ ਲਾਂਦੇ ਹੋ ਮੈਨੂੰ ਸਾਰਾ।
ਕੋਈ ਗੱਲ ਨੀ। ਤੂੰ ਨਾ ਛੇੜ ਇਹਨੂੰ, ਚੱਲ।
ਤੂੰ ਗੱਡੀ ਲੌਕ ਕਰ ਪਹਿਲਾਂ।
ਮੈਨੂੰ ਸਾਰਾ ਪਤਾ।
ਚੰਗਾ, ਵਾਹਿਗੁਰੂ ਜੀ। ਹਾਂ, ਵਾਹਿਗੁਰੂ ਖਾਲਸਾ ਜੀ ਫਤਿਹ। ਆ ਸੰਗਤ ਜੀ, ਇੰਨੀ ਜ਼ਿਆਦਾ ਡਿਸਟਰਬ ਆ ਭੈਣ ਨੇ ਕਿ ਆਪਣੇ ਕੱਪੜੇ ਖੁਦ ਪਾੜਨ ਨੂੰ ਤਿਆਰ ਹੋ ਗਈ ਆ।
ਕੋਈ ਸਾਰਾ
ਵੀ ਸਾਨੂੰ ਬਲੇਮ ਲਾਊਗੀ ਵੀ ਮੈਂ ਤੁਹਾਨੂੰ ਵੀ ਮੇਰੇ ਨਾਲ ਗਲਤ ਕਰਨ ਲੱਗਿਆ ਜਾਂ ਹਨਾ।
ਆਹੋ, ਸਾਰਾ ਝੂਠ।
ਵਾਹਿਗੁਰੂ, ਧੰਨ ਗੁਰੂ ਰਾਮਦਾਸ ਕਰੀਦਾ। ਚਲੋ।
ਤੁਹਾਡਾ ਮਤਲਬ ਕੀ ਮੈਨੂੰ ਤੇ
ਨਹੀਂ ਭੈਣੇ, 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 ਮੇਰੀ ਗੱਲ।
ਤੁਹਾਡਾ ਮਤਲਬ ਕੀ ਫਿਰ?
ਕਿੱਦਾਂ?
ਪਹਿਲੇ ਆ ਦੱਸੋ ਨਾ, ਚੁੰਨੀ ਕਿਉਂ ਨਹੀਂ ਦਿੱਤੀ ਮੈਨੂੰ?
ਭੈਣੇ, ਚੁੰਨੀ ਲੈਨੇ ਆਪਾਂ।
ਮਤਲਬ ਕੀ ਆ?
ਆਪਾਂ ਚੁੰਨੀ ਲੈ ਲੈਨੇ ਆ।
ਆਹੋ, ਪਤਾ ਮੈਨੂੰ ਜਿਹੜੀ ਚੁੰਨੀ ਲੈਂਦੇ।
ਹਾਂ, ਚਲ ਠੀਕ ਹੈ, ਕੋਈ ਗੱਲ ਨਹੀਂ।
ਕੱਪੜੇ ਬੰਨ, ਕੱਪੜੇ, ਕੱਪੜੇ।
ਉਧਰ ਭੈਣ ਵਿਖਾ ਦੇ ਸਾਡੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹੋਰ ਠੀਕ ਠਾਕ? ਠੀਕ ਠਾਕ ਸਿਹਤ ਜੀ?
ਵਧੀਆ ਵਧੀਆ। ਬੰਦ ਕਰ ਚੱਲ।
ਹਾਂ।
ਜਿਹਨੇ ਜ਼ਬਰਦਸਤੀ ਕਰਿਓ ਮੇਰੇ ਨਾਲ।
ਇਹ ਭੈਣ ਜੀ ਨੂੰ ਨਾ ਆਪਾਂ ਗੋਲਵਾੜ ਨਾ ਬਿਜਲੀ ਘਰ ਆ ਉੱਥੇ, ਉਹਨਾਂ ਨੇ ਵੀਰ, ਹਾਂਜੀ, ਬਿਜਲੀ ਵਾਲੇ ਵੀਰਾਂ ਨੇ ਫੋਨ ਲਾਇਆ ਸੀਗਾ, ਮੁਲਾਜ਼ਮਾਂ ਨੇ।
ਪਾਪਾ ਜੀ, ਮੈਂ ਤੁਹਾਨੂੰ ਮਿਲੀ ਤੇ ਹਾਂ ਉਧਰ।
ਹਾਂਜੀ।
ਬੰਦ ਕਰ, ਬੱਤੀ ਜਾ ਰਹੀ ਤੈਨੂੰ ਕਿਹਾ।
ਭੈਣੇ, ਉਹ ਲਾਈਟ ਹੀ ਆ।
ਨਹੀਂ, ਲਾਈਟ ਬੰਦ ਕਰ, ਨਹੀਂ।
ਚਾਨਣੀ ਆ। ਚੱਲ ਬੰਦ ਕਰ ਦੇਣਾ, ਕਰ ਦੇਣਾ ਬੰਦ।
ਲਾਈਟ ਨਹੀਂ ਬੰਦ।
ਚੱਲ।